ਹਾਂਜੀ ਦੋਸਤੋ, ਅੱਜ ਦਿਖਾਉਂਦੇ ਹਾਂ ਤੁਹਾਨੂੰ ਪਿੰਡ ਰੁੜਕੀ ਵਿਖੇ ਅੱਜ ਟਰੈਕਟਰ ਮੁਕਾਬਲਾ ਕਰਵਾਇਆ ਜਾ ਰਿਹਾ ਹੈ, ਟਰਾਲੀ ਖਿੱਚ ਮੁਕਾਬਲਾ।
ਹਾਂਜੀ, ਹੋ ਜੀ ਰੈਡੀ। ਧੁਲੇਤਾ ਪਿੰਡ ਆ ਮੇਰੇ ਵੀਰੋ,
ਧੁਲੇਤਾ, ਧੁਲੇਤਾ ਪਿੰਡ ਆ ਕਹਿੰਦੇ, ਧੁਲੇਠਾ ਪਿੰਡ ਪਾਥੜਾਂ ਕੋਲੇ ਆ ਤੇ ਧੁਲੇਤਾ ਪਿੰਡ ਕਹਿੰਦੇ ਹਲਾਉਣ ਲਾਗੇ ਆ। ਉਹ ਮੰਨਾ ਓਏ ਜੱਗਿਆ, ਇਹ ਧੁਲੇਤੇ ਵਾਲਾ ਮੰਨਾ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਉਹ ਫਾਰਮ ਟਰੈਕਟਰ ਦੇ ਨਾਲ ਉਹ ਕਹਿੰਦੇ ਵਧੀਆ ਪ੍ਰਦਰਸ਼ਨ ਕਰ ਰਿਹਾ ਮੇਰੇ ਮਿੱਤਰੋ, ਵਧੀਆ ਪ੍ਰਦਰਸ਼ਨ ਕਰ ਰਿਹਾ। ਲੈ ਦੂਜੇ ਪਾਸੇ ਦੇਖੀਏ, ਆ ਕਹਿੰਦੇ ਨੌਜਵਾਨ ਇਸ ਵੇਲੇ ਜ਼ਿਲ੍ਹਾ ਜਲੰਧਰ ਵਾਲਾ ਖੇਡ ਦੇ ਮੈਦਾਨਾਂ ਦੇ ਵਿੱਚ ਉਹ ਕਹਿੰਦੇ ਕਮਾਲ ਕਰਦਾ ਜਾ ਰਿਹਾ ਮੇਰੇ ਵੀਰੋ, ਕਮਾਲ ਕਰਦਾ ਜਾ ਰਿਹਾ। ਜੱਗੇ ਦੇਖੀਏ ਨਜ਼ਾਰਾ, ਦੇਖੋ ਗੱਭਰੂਆ। ਦੂਜੇ ਪਾਸੇ ਗੱਲਾਂ ਵੱਖਰੀਆਂ, ਓਏ ਬੱਲੇ ਬੱਲੇ ਬੱਲੇ, ਕਮਾਲ ਹੋਈ ਪਈ ਆ ਦੁਨੀਆ ਇਸ ਖੇਡ ਤੇ ਕਹਿੰਦੇ ਤਿਆਰ ਹੋਈ ਪਈ ਆ ਮੇਰੇ ਮਿੱਤਰੋ।
ਆਹ ਕਹਿੰਦੇ ਭੱਠਲਾਂ ਵਾਲੇ ਨੂੰ 500 ਰੁਪਇਆ ਜਿਹੜਾ ਗਾਂਧੀ ਏਸੀ ਵਾਲੇ ਦਾ ਪੁੱਜਦਾ ਕਰ ਦਿੱਤਾ, ਧੰਨਵਾਦ ਆ। ਆਓ ਸਾਹਮਣੇ ਐਨ ਕਹਿੰਦੇ ਮੁੰਡਾ ਕਰਦਾ ਹੋਇਆ ਕਮਾਲ ਮੇਰੇ ਵੀਰੇ। ਐਨ ਗੋਲਡੀ ਵੀਰੇ, ਆਹ ਮੈਚ ਤੋਂ ਬਾਅਦ ਕਰਦੇ ਆ ਗੱਲ। ਲਓ ਖੇਡ ਮੈਦਾਨ ਦੇ ਵਿੱਚ ਆ ਮੰਨਾ ਆਉਂਦਾ,
ਓਏ ਮੰਨਾ ਆਉਂਦਾ ਮੇਰੇ ਮਿੱਤਰੋ, ਕਹਿੰਦੇ ਫਾਰਮ 60 ਦੇ ਨਾਲ ਉਹ ਮੰਨਾ ਇਹਨਾਂ ਖੇਡ ਮੇਲਿਆਂ ਦੇ ਉੱਤੇ ਆਪਣਾ ਕਹਿੰਦੇ ਵੱਡਾ ਪ੍ਰਦਰਸ਼ਨ ਕਰ ਰਿਹਾ, ਵੱਡਾ ਪ੍ਰਦਰਸ਼ਨ ਕਰ ਰਿਹਾ। ਲੈ ਦੂਜੇ ਬੰਨੇ ਉਹ ਦੇਖੀਏ ਨਜ਼ਾਰਾ, ਐਨ ਸਲੈਂਸਰ ਦੇ ਵਿੱਚੋਂ ਕਹਿੰਦੇ ਲਾਟ ਨਿਕਲਦੀ ਆ,
ਆਹ ਲਾਟ ਨਿਕਲਦੀ ਆ ਮੇਰੇ ਵੀਰੇ। ਆਹ ਦੇਖੋ ਸਾਹਮਣੇ, ਆਹ ਦੇਖੋ ਗਰਾਊਂਡ ਵਿੱਚ ਅੱਗ ਤੁਰੀ ਜਾਂਦੀ ਆ। ਆਹ ਦੇਖ ਲਓ ਗਰਾਊਂਡ ਵਿੱਚ ਅੱਗ ਤੁਰੀ ਜਾਂਦੀ ਆ। ਬੱਲੇ ਬੱਲੇ, ਸ਼ਾਵਾ ਸ਼ਾਵਾ ਹੋਈ ਪਈ ਆ ਮੇਰੇ ਵੀਰੇ। ਐਨ ਕਹਿੰਦੇ ਕਮਾਲ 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 ਆ, ਬੱਲੇ ਬੱਲੇ,
ਸਾਵਾ ਸਾਵਾ
ਆਹ ਹੋ ਗਈ ਕਮਾਲ।
ਓਏ ਘੁੰਮ ਗਏ ਰੁਮਾਲ ਕਹਿੰਦੇ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ। ਉਹ ਕਹਿੰਦੇ ਮੁੰਡਾ ਐਨ ਕਹਿੰਦੇ ਉਹ ਕਹਿੰਦੇ ਤਕਨੀਕ ਵਰਤ ਰਿਹਾ ਮੁੰਡਾ, ਤਕਨੀਕ ਵਰਤ ਰਿਹਾ। ਪਰ ਦੂਜੇ ਪਾਸੇ ਦੇਖੀਏ ਕਿ ਐਨ ਕਿ ਧੁੰਦ ਧੂਏ ਨੂੰ ਕੌਣ ਪੁੱਛਦਾ, ਉਹ ਲਾਟ ਮਰਾਉਣੀ ਪੈਂਦੀ ਆ।
ਆਹ ਕਹਿੰਦੇ ਲਾਟ ਮਰਾਉਣੀ ਪੈਂਦੀ ਆ।
ਓਏ ਗੱਲ ਐਵੇਂ ਨਹੀਂ ਹੁੰਦੀ, ਗੱਲ ਕਰਵਾਉਣੀ ਪੈਂਦੀ ਆ।
ਆਹ ਗੱਲਬਾਤ ਕਹਿੰਦੇ ਬਣਾਉਣੀ ਪੈਂਦੀ ਆ। ਆਹ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਆਹ ਗੱਲਾਂ ਵੀ ਉਹਨਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਵਿੱਚ ਗੱਲ ਕੋਈ ਖਾਸ ਹੁੰਦੀ ਆ। ਆਹ ਜਿਨ੍ਹਾਂ ਵਿੱਚ ਗੱਲ ਕੋਈ ਖਾਸ ਹੁੰਦੀ ਆ। ਬੱਲੇ ਬੱਲੇ, ਮੰਨਾ ਆ ਗਿਆ।
ਉਹ ਮੰਨਾ ਆ ਗਿਆ ਸਾਹਮਣੇ। ਹਾਏ ਹਾਏ, ਓਏ ਟਪੂਸੀ ਮਾਰਦੀ ਫਿਰਦੀ ਆ ਟਰਾਲੀ, ਟਪੂਸੀ ਮਾਰਦੀ ਫਿਰਦੀ ਆ। ਆ ਤਾਂ ਕਹਿੰਦੇ ਉੱਥੇ ਟਰਾਲੀ ਨੇ ਕਹਿੰਦੇ ਕਾੜੀ, ਓਏ ਜੱਗਿਆ ਕੈੜੀ ਹਰਕਤ ਕਰਤੀ ਓਏ।
ਦੇਖੋ ਜੀ, ਸਲੈਂਸਰ ਲਾਲ ਹੋ ਚੁੱਕਾ ਹੈ।
ਹਾਂਜੀ,
ਇਹਦਾ ਟਾਈਮ ਆ ਜੀ 2 ਮਿੰਟ 24 ਸੈਕਿੰਡ 43 ਮਿੰਟ।
ਇਹ ਹੈ 6055 ਫਾਰਮ ਟਰੈਕ।
ਤਾੜੀ ਮਾਰ ਦਿਓ।
2:24
43 ਦਾ ਸਮਾਂ ਜੀ।
ਨਜ਼ਾਰਾ ਦੇ ਦਿੱਤਾ ਬਾਈ ਟਰੈਕਟਰ ਨੇ।
ਆਪਣੀ ਡਿਊਟੀ ਸਾਂਭ ਲੈਣਗੇ ਸੁਹਾਗੇ ਵਾਲੇ ਵੀਰ। ਪਰ ਮੇਰੇ ਵੀਰੋ,
ਬਹੁਤ ਹੈ ਜੀ।
ਕੱਲ ਤੋਂ ਜਿਹੜੀ ਆਪਾਂ
ਕੀ ਕਹਿਣਾ ਚਾਹੁੰਦਾ ਟਰੈਕਟਰ?
ਨਾਲ ਆਇਆ ਮੁੰਡਾ, ਬਹੁਤ ਵਧੀਆ।
ਕਿੰਨੇ ਟਾਈਮ 'ਚ ਆ ਗਿਆ ਜੀ ਇਹ?
ਇਹ 2 ਮਿੰਟ 24 ਸਕਿੰਟ ਚ ਆਇਆ ਜੀ।
ਅੱਛਾ ਜੀ, 2 ਮਿੰਟ 24 ਸਕਿੰਟ ਦੇ ਵਿੱਚ ਆ ਗਿਆ ਟਰੈਕਟਰ।
ਸਵਾਰਥੀ ਇਨਸਾਨ ਜੰਗਲ ਉਜਾੜ ਰਿਹਾ ਮੇਰੇ ਵੀਰੋ। ਇਹ ਸਾਰੀ ਕੁਦਰਤ ਦੀ ਕਾਇਨਾਤ ਆ, ਕੁਦਰਤ ਦੀ ਦੇਣ ਆ, ਪਰ ਆਪਾਂ ਅਕਸਰ ਹੀ ਮੋਬਾਈਲ ਦੇਖਦੇ ਹਾਂ ਵੀਰੇ, ਸੋਚਣਾ ਬਣਦਾ ਆਪਣੇ ਗੱਲਾਂ ਵੀ ਜਿਹੜੇ ਇਹ ਜੰਗਲ ਉਜਾੜੇ ਜਾ ਰਹੇ ਨੇ, ਕੁਦਰਤ ਦੇ ਨਾਲ ਖਿਲਵਾੜ ਆ ਮੇਰੇ ਵੀਰੋ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀਰੇ ਕਹਿੰਦੇ ਹਿਊਮਨ ਗਲੋਬਲ ਵਾਰਮਰ ਸਿਸਟਮ ਆ ਜਿਹੜਾ, ਉਹ ਮੇਰੇ ਵੀਰੋ ਛੇੜਛਾੜ ਦੇ ਕਾਰਨ ਕਹਿੰਦੇ ਉਥਲ ਪੁਥਲ ਹੁੰਦਾ ਜਾ ਰਿਹਾ। ਇਸ ਕਰਕੇ ਕਹਿੰਦੇ ਇਹ ਸੋਚਣ ਵਾਲੀ ਗੱਲ ਆ। ਉਹ ਕਹਿੰਦੇ ਆਪਾਂ ਹਾਂ ਦਾ ਨਾਰਾ ਮਾਰੀਏ ਉਹਨਾਂ ਬੇਜ਼ਬਾਨਾਂ ਦੇ ਲਈ। ਸਰਪੰਚ ਹਰਦੀਪ ਘੁਮਾਣ, ਸਰਪੰਚ ਸਨੀ ਘੁਮਾਣ ਤੇ ਸਰਪੰਚ ਹਰਸ਼ ਘੁਮਾਣ, ਇਹ ਵਿਸ਼ੇਸ਼ ਤੌਰ ਤੇ ਜੁੜੇ ਹੋਏ ਨੇ। ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ ਮੇਰੇ ਵੀਰੋ।
ਬਹੁਤ ਬਹੁਤ ਧੰਨਵਾਦ ਆ। ਉਧਰ ਕਹਿੰਦੇ ਸਾਡੇ ਵੀਰ ਨੇ ਕੁਲਦੀਪ ਖਰੌੜ ਤੇ ਗੋਲਡੀ ਸਾਡਾ ਵੀਰ ਹੈ, ਉਹਨਾਂ ਵੱਲੋਂ ਕਹਿੰਦੇ ਫਸਟ ਪ੍ਰਾਈਜ਼ ਦੇ ਵਿੱਚ 1100 ਹੋਰ ਵਾਧਾ ਕੀਤਾ ਗਿਆ। ਧੰਨਵਾਦ ਆ।
ਉਹ ਕਹਿੰਦੇ 1100 ਜਗ੍ਹਾ ਜੀ ਹੋਰ ਵਾਧਾ ਕੀਤਾ ਗਿਆ ਮੇਰੇ ਵੀਰੋ। ਉਧਰ ਕਹਿੰਦੇ ਉਹ ਦੀਪ ਖੜਾ ਸਾਹਮਣੇ ਕੈਮਰੇ ਤੇ ਦੀਪ ਖੜਾ। ਆਪਾਂ ਗੱਲ ਕਰਨ ਜਾ ਰਹੇ ਹਾਂ ਮੇਰੇ ਵੀਰੋ ਕਿ ਪਹਿਲਾਂ ਜਾਣ ਬੁੱਝ ਸਾੜਦੇ ਹੋ ਓਏ ਹਰੇ ਭਰੇ ਰੁੱਖਾਂ ਨੂੰ, ਹੁਣ ਖੁਦਾ ਦੀ ਕਚਹਿਰੀ 'ਚ ਓਏ ਸੁਣਾਉਂਦੇ ਕਾਹਤੋਂ ਦੁੱਖਾਂ ਨੂੰ?
ਆਹ ਦੇਖੋ ਜੀ, ਹਲ ਮਾਰ ਕੇ ਸੁਹਾਗਾ ਮਾਰਿਆ ਜਾ ਰਿਹਾ, ਤਿਆਰ ਕੀਤਾ ਜਾ ਰਿਹਾ।
ਬੇਵਜ੍ਹਾ ਪਾਣੀ ਲਾਉਂਦੇ ਉਹ ਤਪਦੇ ਹੋਏ ਖੇਤਾਂ ਵਿੱਚ, ਜਾਣਦੇ ਹੋ ਮੁੱਲ ਜਿਹੜੇ ਉਹ ਰਹਿੰਦੇ ਕੱਕੇ ਰੇਤਾਂ ਵਿੱਚ।
ਹਾਂਜੀ।
ਕੁਦਰਤ ਨਾਲ ਛੇੜਛਾੜ ਬੰਦ ਨਾ ਜੇ ਕੀਤੀ, ਫਿਰ ਰੱਬ ਨੇ ਨਾ ਸੁਣਨੀ ਕੋਈ।